ਐਮਪੀ ravneetsinghbittu ਦੇ ਕਰੀਬੀ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੀ ਹਾਲਤ ਕੀ ਹੈ। accident ਇੰਨਾ ਭਿਆਨਕ ਸੀ ਕਿ ਗੱਡੀ ਦੇ ਪਰਖੱਚੇ ਤੱਕ ਉੜ ਗਏ ਨੇ। ਮਿਲੀ ਜਾਣਕਾਰੀ ਦੇ ਅਨੁਸਾਰ ਭਿਆਨਕ ਹਾਦਸਾ ਸੀਨੀਅਰ ਕਾਂਗਰਸ ਆਗੂ ਜੱਗੀ ਬਰਾੜ ਅਤੇ ਸੁਰਿੰਦਰ ਸਿੰਘ ਢਿੱਲੋਂ, ਜੋ ਕਿ ਐਮਪੀ ravneetsinghbittu ਦੇ ਕਰੀਬੀ ਦੱਸੇ ਜਾ ਰਹੇ ਹਨ, ਉਹਨਾਂ ਦਾ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੇਨ ਹਾਈਵੇ ਦੀਆਂ ਨੇ, ਜਿੱਥੇ ਮੇਨ ਹਾਈਵੇ ਤੇ ਇਹ ਭਿਆਨਕ ਸੜਕ ਹਾਦਸਾ ਹੁੰਦਾ ਹੈ। ਗੱਡੀ ਚਕਨਾਚੂਰ ਹੋ ਜਾਂਦੀ ਹੈ। ਗੱਡੀ ਦੇ ਵਿੱਚ ਜਿੰਨੇ ਵੀ ਏਅਰ ਬੈਗ ਸੀ ਉਹ ਖੁੱਲ੍ਹ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੀ ਕਿੰਨੀ ਬੁਰੀ ਹਾਲਤ ਹੈ ਅਤੇ ਜੀਸੀਬੀ ਦੀ ਮਦਦ ਦੇ ਨਾਲ ਇਸ ਗੱਡੀ ਨੂੰ ਚੁੱਕਿਆ ਜਾ ਰਿਹਾ। ਦਰਅਸਲ ਮਾਮਲਾ ਇਹ ਸੀ ਕਿ ਅੱਜ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੀ ਬਰਸੀ ਦਾ ਸਮਾਗਮ ਸੀ ਅਤੇ ਬਰਸੀ ਸਮਾਗਮ ਤੋਂ ਵਾਪਸ ਆ ਰਹੇ ਰਸਤੇ ਦੇ ਵਿੱਚ ਐਮਪੀ ravneetsinghbittu ਦੇ ਰਿਸ਼ਤੇਦਾਰਾਂ ਦਾ ਭਿਆਨਕ ਹਾਦਸਾ ਹੋ ਜਾਂਦਾ ਹੈ ਅਤੇ ਇਹ ਹਾਦਸਾ ਮੇਨ ਹਾਈਵੇ ਤੇ ਹੁੰਦਾ ਹੈ, ਜਿਸ ਤੋਂ ਬਾਅਦ ਗੱਡੀ ਪਲਟੀਆਂ ਖਾਂਦੀ ਹੋਈ ਦੂਰ ਜਾ ਡਿੱਗਦੀ ਹੈ ਅਤੇ ਗੱਡੀ ਦੇ ਵਿੱਚ ਸਵਾਰ ਵਿਅਕਤੀ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਜਾਂਦਾ ਹੈ ਅਤੇ ਇਲਾਜ ਦੇ ਦੌਰਾਨ ਉਸ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਗਨਮੈਨ ਵੀ ਕੋਲ ਖੜੇ ਹਨ ਅਤੇ ਜੀਸੀਬੀ ਦੇ ਨਾਲ ਗੱਡੀ ਨੂੰ ਚੁੱਕਿਆ ਜਾ ਰਿਹਾ। ਇਹ ਫੋਰਚੂਨਰ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ ਅਤੇ ਇਸ ਗੱਡੀ ਦੇ ਵਿੱਚ ravneetsinghbittu ਦੇ ਕਰੀਬੀ ਦੱਸੇ ਜਾ ਰਹੇ ਸਨ, ਜਿਨ੍ਹਾਂ ਦੀ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਮੌਤ ਹੋ ਗਈ ਹੈ।
ਸੀ accident ਹੁੰਦੇ ਹੋਏ ਕਿਵੇਂ?
ਇਹ ਵੀਰੇ ਗੱਡੀ ਉਧਰੋਂ ਆ ਰਹੀ ਸੀਗੀ।
ਹਾਂ
ਇਹ ਜਿੱਦਾਂ ਦੱਸਣ ਵਾਲੇ ਦੱਸਦੇ, ਮੈਂ ਵੀ ਪੰਜ ਮਿੰਟ ਲੇਟ ਹੋ ਗਿਆ ਸੀਗਾ।
ਹਾਂ ਹਾਂ ਹਾਂ
ਇਹ ਓਵਰ ਸਪੀਡ ਸੀਗੀ, ਓਵਰ ਸਪੀਡ ਤੋਂ ਪਤਾ ਨਹੀਂ ਬੰਦੇ ਦੀ ਅੱਖ ਲੱਗੀ ਸੀਗੀ।
ਹਾਂ।
ਪਹਿਲਾਂ ਡਿਵਾਈਡਰ ਤੇ ਚੜੀ, ਡਿਵਾਈਡਰ ਦੇ ਵਿੱਚ ਵੱਜ ਕੇ ਛੇ ਸੱਤ ਪਲਟੇ ਖਾ ਕੇ।
ਇਹ ਗੱਡੀ ਕਾਫੀ ਸਪੀਡ ਨਾਲ ਮੈਨੂੰ ਵੀ ਕ੍ਰੋਸ ਕਰਕੇ ਆਈ ਹੈ ਪਿੱਛੋਂ ਦੀ।
ਹਾਂਜੀ ਹਾਂ, ਉਹ ਬਚਾਅ ਇਸ ਗੱਲੋਂ ਹੋ ਗਿਆ ਵੀ ਕਿਸੇ ਹੋਰ 'ਚ ਨਹੀਂ ਵੱਜੀ।
ਮੈਂ ਵੀ ਆ ਰਿਹਾ ਸੀ ਨਾ, ਮੈਂ ਮੈਂ ਸੱਤਰ ਅੱਸੀ ਦੀ ਸਪੀਡ ਤੇ ਸੀ, ਇਹ ਕਾਫੀ ਸਪੀਡ ਦੇ ਤੇ ਕ੍ਰੋਸ ਕਰਕੇ ਗੱਡੀ ਆਈ ਹੈ।
ਹਾਂਜੀ ਹਾਂ,
ਤੇ ਅਸੀਂ ਤਾਂ ਇਹੀ ਸੋਚਦੇ ਵੀ ਹਲੇ ਹੁਣੇ ਤਾਂ ਸਾਡੇ ਕੋਲੋਂ ਨਿਕਲ ਗਈ ਗੱਡੀ ਇਹ।
ਉਸ ਉਹਦਾ ਫਰੰਟ ਟਾਇਰ ਉਹ ਪਿਆ, ਤੁਸੀਂ ਲਾ ਲਓ ਹਿਸਾਬ।
ਆ ਸਮਾਨ ਆ ਇਹ ਸਾਡਾ ਆ ਪਿਆ।
ਆਹ ਸਮਾਨ ਪਿਆ ਵਾ, ਉਹ ਦੇਖੋ ਕਿੰਨਾ ਸਮਾਨ ਪਿਆ ਵਾ। ਸੋ ਇਸ ਡਿਵਾਈਡਰ ਦੇ ਵਿੱਚ ਗੱਡੀ ਵੱਜੀ ਹੈ।
Bureau report, S M Z News.